ਤਾਂ ਵੱਡੀ ਖਬਰ ਹੈ, ਇਸ ਵੇਲੇ ਦੀ ਵੱਡੀ ਖਬਰ, CBI ਨੂੰ ਮਿਲਿਆ ਮੁਅੱਤਲ DIG Bhullar ਦੇ ਕਰੀਬੀ ਦਾ ਰਿਮਾਂਡ। Krishnu ਸ਼ਾਰਦਾ ਦਾ 9 ਦਿਨ ਦਾ ਰਿਮਾਂਡ ਹਾਸਲ ਹੋਇਆ। ਦੱਸਦੇ ਕਿ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਔਰ ਰਿਮਾਂਡ ਨੂੰ ਲੈ ਕੇ ਖਬਰ ਆ ਰਹੀ ਹੈ, 9 ਦਿਨ ਦਾ ਰਿਮਾਂਡ ਹਾਸਲ ਹੋਇਆ ਹੈ। DIG Bhullar ਜਿਸ ਤਰੀਕੇ ਦੇ ਨਾਲ ਇਲਜ਼ਾਮਾਂ ਦੇ ਵਿੱਚ ਘਿਰੇ ਔਰ ਉਸ ਤੋਂ ਬਾਅਦ ਕਾਰਵਾਈ ਲਗਾਤਾਰ ਅੱਗੇ ਵਧ ਰਹੀ ਹੈ ਔਰ ਸਿਰਫ ਤੇ ਸਿਰਫ DIG Bhullar ਖੁਦ ਨਹੀਂ ਬਲਕਿ ਹੋਰ ਜਿਹੜੇ ਨਾਲ ਦੇ ਸਾਥੀ, ਔਰ ਲਗਾਤਾਰ ਇਸ ਨੂੰ ਲੈ ਕੇ ਇਨਵੈਸਟੀਗੇਸ਼ਨ ਵੀ ਹੋਏਗੀ ਕਿ ਹੋਰ ਕੌਣ ਕੌਣ ਹੈ। ਔਰ ਇਸ ਦੇ ਵਿਚਾਲੇ Krishnu ਸ਼ਾਰਦਾ ਦਾ 9 ਦਿਨ ਦਾ ਰਿਮਾਂਡ ਮਿਲਿਆ, ਤਾਂ ਸੁਭਾਵਿਕ ਤੌਰ ਤੇ Krishnu ਸ਼ਾਰਦਾ ਤੋਂ ਪੁੱਛਗਿੱਛ ਹੋਣੀ ਹੈ ਕਿ ਆਖਰਕਾਰ ਕੀ ਕੁਝ ਜਿਹੜਾ ਹੈ ਉਸ ਸਮੇਂ ਹੋਇਆ ਹੈ, ਸਿਰਫ ਇਸ ਮਾਮਲੇ ਦੇ ਵਿੱਚ ਨਹੀਂ ਔਰ ਹੋਰ ਕੀ ਬਾਕੀ ਦੇ ਕੋਈ ਅਜਿਹਾ ਵੀ ਮਾਮਲਾ ਹੈ ਜਿਸ ਨੂੰ ਲੈ ਕੇ ਰਿਸ਼ਵਤ ਇਸ ਤਰੀਕੇ ਲਈ ਜਾਂਦੀ ਰਹੀ ਹੈ। ਤਾਂ ਕੁੱਲ ਮਿਲਾ ਕੇ ਇਸ ਵੇਲੇ ਵੱਡੀ ਖਬਰ ਹੈ, Krishnu ਸ਼ਾਰਦਾ ਜੋ ਕਿ DIG Bhullar ਦੇ ਕਰੀਬੀ ਹੈ ਔਰ ਉਸ ਦਾ ਰਿਮਾਂਡ ਹਾਸਲ ਹੋਇਆ। ਦੱਸਦੇ ਕਿ CBI ਦੇ ਵੱਲੋਂ ਲਗਾਤਾਰ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਤਰੀਕੇ 2.5 ਕਰੋੜ ਰੁਪਇਆ ਕੈਸ਼ ਔਰ ਸੋਨੇ ਦੇ ਗਹਿਣੇ, ਹੋਰ ਹੀਰੇ ਜਵਾਹਰਾਤ, ਇਸ ਤੋਂ ਇਲਾਵਾ ਜਿਹੜਾ ਬਾਕੀ ਚੀਜ਼ਾਂ ਹੋਰ ਕੀਮਤੀ ਬਰਾਮਦ ਹੋਈਆਂ ਨੇ ਔਰ ਉਸ ਤੋਂ ਬਾਅਦ ਹੁਣ ਲਗਾਤਾਰ ਇਨਵੈਸਟੀਗੇਸ਼ਨ ਹੋ ਰਹੀ ਹੈ। ਤਾਂ ਬਹੁਤ ਸਾਰੇ ਇਲਜ਼ਾਮ ਉਸ ਵੇਲੇ ਜਿਹੜੇ ਸ਼ਿਕਾਇਤਕਰਤਾ ਦੇ ਵੱਲੋਂ ਬਕਾਇਦਾ ਨਾਂ ਲੈ ਕੇ ਲਗਾਏ ਗਏ ਸਨ। ਉਹਨਾਂ ਨੇ ਇਹ ਸ਼ਿਕਾਇਤ ਦੇ ਨਾਲ ਨਾਲ ਸਾਰਾ ਕੁਝ ਦੱਸਿਆ ਸੀ ਕਿ ਕਿਵੇਂ Krishnu ਸ਼ਾਰਦਾ ਦੇ ਵੱਲੋਂ ਉਸ ਦੇ ਨਾਲ ਗੱਲਬਾਤ ਮਿਊਚੁਅਲੀ ਤੌਰ ਤੇ ਕੀਤੀ ਜਾਂਦੀ ਰਹੀ ਹੈ। ਸਾਰੇ ਮਾਮਲੇ ਨੂੰ ਲੈ ਕੇ ਕਹਿ ਲਈਏ ਕਿ ਜੋ ਪੈਸੇ ਮੰਗੇ ਗਏ ਸਨ, 5 ਲੱਖ ਰੁਪਏ ਉਸ ਦਿਨ ਦਿੱਤੇ ਜਾਣੇ ਸਨ ਜਿਸ ਦਿਨ ਹਰਚਰਨ ਭੁੱਲਰ DIG Ropar range ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਇਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਫਿਲਹਾਲ ਦੀ ਖਬਰ ਹੈ, Krishnu ਦਾ ਰਿਮਾਂਡ ਹਾਸਿਲ ਹੋਇਆ ਹੈ, Krishnu ਸ਼ਾਰਦਾ ਦਾ 9 ਦਿਨ ਦਾ ਰਿਮਾਂਡ ਮਿਲਿਆ ਹੈ। ਤਾਂ 9 ਦਿਨ ਦੇ ਵਿੱਚ ਸੁਭਾਵਿਕ ਤੌਰ ਤੇ ਸਵਾਲ ਜਵਾਬ CBI ਦੇ ਵੱਲੋਂ ਕੀਤੇ ਜਾਣੇ ਨੇ ਕਿ ਆਖਰਕਾਰ ਕਿਸ ਦੇ ਕਹਿਣ ਤੇ ਔਰ ਕੀ ਕੁਝ ਇਸ ਦੇ ਵਿੱਚ ਹੋਇਆ, ਕਿਉਂਕਿ ਹੁਣ ਸਾਰੀ ਇਨਵੈਸਟੀਗੇਸ਼ਨ ਅੱਗੇ ਵਧ ਰਹੀ ਹੈ। ਮਾਮਲਾ ਇਸ ਕਰਕੇ ਵੱਡਾ ਹੋ ਜਾਂਦਾ ਹੈ ਕਿ ਜਦੋਂ ਖੁਦ DIG ਹੋਣ ਔਰ ਉਸ ਅਹੁਦੇ ਤੇ ਰਹਿੰਦੇ ਹੋਏ ਇਸ ਤਰੀਕੇ ਰਿਸ਼ਵਤ ਜਿਹੜੀ ਹੈ ਕਿਸੇ ਤੋਂ ਵੀ ਲਈ ਜਾ ਰਹੀ ਹੋਵੇ, ਭਾਵੇਂ ਰਿਸ਼ਵਤ 5000 ਦੀ ਹੋਵੇ ਤੇ ਭਾਵੇਂ ਫਿਰ 5 ਲੱਖ ਦੀ ਹੋਵੇ, ਪਰ ਇਨਵੈਸਟੀਗੇਸ਼ਨ ਉਸੇ ਤਰੀਕੇ ਜਿਹੜੀ ਹੈ ਉਹ ਚੱਲਦੀ ਹੈ। ਤਾਂ ਹੁਣ Krishnu ਸ਼ਾਰਦਾ ਦਾ 9 ਦਿਨ ਦਾ ਰਿਮਾਂਡ ਜਿਹੜਾ ਹੈ ਉਹ ਹਾਸਲ ਹੋਇਆ ਹੈ। ਇਸ ਦੇ ਵਿਚਾਲੇ ਸਿੱਧਾ ਰੁਖ ਕਰਾਂਗੇ, ਮਨੋਜ ਰਾਠੀ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਮੌਜੂਦ ਨੇ। ਮਨੋਜ, ਕੀ ਕੁਝ ਜਾਣਕਾਰੀ ਹੈ?
ਜੀ ਦੇਖੋ ਗੁਰਜੋਤ, ਇਹਦੇ ਵਿੱਚ ਹੁਣ 9 ਦਿਨ ਦਾ ਰਿਮਾਂਡ ਲਿਆ ਗਿਆ, 12 ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ CBI ਵੱਲੋਂ, ਲੇਕਿਨ 9 ਦਿਨ ਦਾ ਰਿਮਾਂਡ ਮੰਗਿਆ ਗਿਆ ਔਰ 9 ਦਿਨ ਦਾ ਰਿਮਾਂਡ ਮਿਲ ਚੁੱਕਾ ਹੈ। ਹੁਣ ਤੁਸੀਂ ਦੇਖੋ ਕਿ ਇਸ ਵਿਚਾਲੇ ਬਹੁਤ ਸਾਰੇ ਰਾਜ਼, ਬਹੁਤ ਸਾਰੀ ਚੀਜ਼ਾਂ ਹੁਣ ਉਗਲ ਸਕਦਾ ਹੈ Krishnu, ਜਿਹੜਾ ਵਿਚੌਲੀਆ ਹਰਚਰਨ ਸਿੰਘ ਭੁੱਲਰ ਮਾਮਲੇ 'ਚ ਜਿਹੜਾ ਵਿਚੌਲੀਆ ਸੀਗਾ।
ਹੂੰ
ਹੁਣ ਇਹਦੇ ਵਿੱਚ 2-3 ਪੁਆਇੰਟ ਬਹੁਤ ਅਹਿਮ ਹੈ ਜਿਹੜੀ ਜਾਣਕਾਰੀ CBI ਵੱਲੋਂ ਵੀ ਕੋਰਟ ਦੇ ਵਿੱਚ ਦਿੱਤੀ ਗਈ ਸੀ, ਕਿਉਂਕਿ CBI ਨੇ ਜਿਹੜੀ ਡਾਇਰੀ ਰਿਕਵਰ ਕੀਤੀ ਹੈ Krishnu ਦੇ ਘਰ ਤੋਂ, ਉਹਦੇ ਵਿੱਚ 20 ਤੋਂ ਵੀ ਜ਼ਿਆਦਾ ਅਫਸਰਾਂ ਦੇ ਨਾਂ ਲਿਖੇ ਹੋਏ ਨੇ, ਪਹਿਲਾ ਪੁਆਇੰਟ।
ਹੂੰ
ਦੂਜਾ ਪੁਆਇੰਟ, ਕਈ ਵੱਡੇ ਕਾਰੋਬਾਰੀ, ਕਈ ਵੱਡੇ ਸਕ੍ਰੈਪ ਡੀਲਰਸ ਦੇ ਵੀ ਨਾਂ ਉਹਦੇ ਵਿੱਚ ਲਿਖੇ ਹੋਏ ਨੇ। ਹੁਣ ਉਹ ਜਿਹੜੇ ਅਫਸਰ ਨੇ, ਉਹਨਾਂ ਦੇ ਵਾਸਤੇ ਕੀ ਕੰਮ ਕਰਦਾ ਸੀ Krishnu? ਕਿਉਂਕਿ CBI ਵੱਲੋਂ ਜਿਹੜੀ ਜਾਣਕਾਰੀ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਇਹ ਵੀ ਗੱਲ ਕਹੀ ਹੈ ਕਿ ਇਹਦੇ ਫੋਨ ਤੋਂ ਕਾਫੀ ਚੀਜ਼ਾਂ ਰਿਕਵਰ ਕੀਤੀ ਜਾ ਰਹੀਆਂ, ਚਾਹੇ ਉਹ ਚੈਟ ਹੋਣ, ਚਾਹੇ ਉਹ ਮੋਬਾਈਲ ਨੰਬਰਸ ਹੋਣ, ਚਾਹੇ ਮੋਬਾਈਲ ਨੰਬਰ ਤੋਂ ਕਾਲ ਕੀਤੀ ਗਈ। ਖਾਸ ਤੌਰ ਤੇ WhatsApp ਕਾਲਾਂ ਸਭ ਤੋਂ ਜ਼ਿਆਦਾ ਕੀਤੀ ਹੋਈ ਹੈ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ। ਹੁਣ WhatsApp ਕਾਲਾਂ ਕਿਹਨੂੰ ਕਿਹਨੂੰ ਕੀਤੀ ਗਈ ਹੈ, ਇਹਦਾ ਸਾਰਾ ਡਾਟਾ ਜਿਹੜਾ ਹੈਗਾ ਉਹ ਨਿਕਲਿਆ ਜਾਏਗਾ, ਕਿਉਂਕਿ ਹੁਣ Krishnu CBI ਦੀ ਕਸਟਡੀ, ਕਿਉਂਕਿ ਹੁਣ ਰਿਮਾਂਡ ਲੈ ਚੁੱਕੀ ਹੈ, ਹੁਣ Krishnu ਆਪਣੇ ਸਾਥ ਲੈ ਕੇ ਜਾਏਗੀ ਤੇ ਹੁਣ ਕਈ ਚੀਜ਼ਾਂ ਦਾ ਖੁਲਾਸਾ CBI ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਦਿਨ ਦਾ ਇਹ ਸਾਰਾ ਪੂਰਾ ਮਾਮਲਾ ਹੋਇਆ, ਗ੍ਰਿਫਤਾਰੀ ਹੋਈ ਹੈ, ਹਾਲਾਂਕਿ ਪਹਿਲਾ ਦਿਨ ਜਦ ਇਹਨਾਂ ਨੂੰ ਪੇਸ਼ ਕੀਤਾ ਸੀਗਾ, ਇਹਨਾਂ ਦਾ ਰਿਮਾਂਡ ਨਹੀਂ ਲਿਆ ਗਿਆ ਸੀਗਾ, ਇਹਨਾਂ ਨੂੰ ਦੋਨਾਂ ਨੂੰ ਭੇਜ ਦਿੱਤਾ ਗਿਆ ਸੀ ਬੁੜੈਲ ਜੇਲ੍ਹ। ਲੇਕਿਨ ਹੁਣ ਜੇ ਸਾਰੀ ਚੀਜ਼ਾਂ ਹੁਣ CBI ਨੇ ਇਨਵੈਸਟੀਗੇਸ਼ਨ ਕੀਤੀ ਹੈ ਤਾਂ ਵਿਚੋਲੀਏ ਦਾ ਬਹੁਤ ਅਹਿਮ ਰੋਲ ਆ ਰਿਹਾ ਹੈ, ਕਿਉਂਕਿ ਹਰਚਰਨ ਸਿੰਘ ਭੁੱਲਰ ਹੀ ਨਹੀਂ ਬਲਕਿ ਹੋਰ ਵੀ ਕਈ ਜਿਹੜੇ ਅਫਸਰ ਨੇ, ਉਹਨਾਂ ਦਾ ਵੀ ਨਾਂ ਸਾਹਮਣੇ ਆ ਰਿਹਾ ਜਿਨ੍ਹਾਂ ਦੇ ਨਾਲ Krishnu ਦੇ ਰਿਲੇਸ਼ਨ ਸੀਗੇ। ਹੁਣ Krishnu ਦੇਖੋ, ਇੱਕ ਆਮ ਬੰਦਾ Krishnu ਜੋ ਕਿ ਪੂਰੀ ਧੌਂਸ ਨਾਲ ਚੱਲਦਾ ਸੀਗਾ ਕਿ ਕੋਈ ਵੀ ਕੰਮ ਹੋਵੇ ਮੈਨੂੰ ਦੱਸੋ, ਪੰਜਾਬ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੰਮ ਹੋਏ ਮੈਨੂੰ ਦੱਸੋ, ਸਾਰੇ ਅਫਸਰ ਮੈਨੂੰ ਜਾਣਦੇ ਆ। ਇਹ ਨਹੀਂ ਕਿ ਰੋਪੜ ਰੇਂਜ ਦੇ ਅਫਸਰ ਹੀ ਮੈਨੂੰ ਜਾਣਦੇ ਆ, ਕਈ ਜ਼ਿਲ੍ਹੇ ਦੇ ਅਫਸਰ ਮੈਨੂੰ ਜਾਣਦੇ। ਹੁਣ ਕਿਸ ਤਰ੍ਹਾਂ ਉਹ ਜਾਣਦੇ ਆ, ਉਹਨਾਂ ਦੀ ਆਪਸੀ ਰਿਲੇਸ਼ਨ ਕੀ ਹੈ, ਕਿਸ ਤਰ੍ਹਾਂ ਉਹਨਾਂ ਦੇ ਵਾਸਤੇ ਕੰਮ ਕਰਦਾ ਸੀਗਾ, ਹੁਣ ਧੀਰੇ ਧੀਰੇ ਸਾਰੀ ਚੀਜ਼ਾਂ ਨਿਕਲ ਕਰ ਸਾਹਮਣੇ ਆਏਂਗੀ। ਔਰ ਇਹ 9 ਦਿਨਾਂ ਦੇ ਰਿਮਾਂਡ ਦੇ ਦੌਰਾਨ ਹੁਣ ਪੁਲਿਸ ਜਿਹੜੀ CBI ਹੈ, ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ Krishnu ਕਿਹੜੇ-ਕਿਹੜੇ ਅਧਿਕਾਰੀ ਦੇ ਨਾਲ ਕੰਮ ਕਰਦਾ ਸੀਗਾ, ਕਿਉਂਕਿ CBI ਨੂੰ ਇਹ ਵੀ ਖਦਸ਼ਾ ਹੈ ਕਿ ਇਹ ਸਾਰੀ ਵਸੂਲੀ ਕਰਦਾ ਸੀਗਾ ਕਈ ਅਫਸਰਾਂ ਦੇ ਲਈ। ਹੁਣ ਉਹ ਅਫਸਰ ਕੌਣ ਨੇ, ਉਹ ਕੌਣ IPS officer ਨੇ, ਉਹ ਕੌਣ IAS ਅਫਸਰ ਨੇ, ਉਹ ਕੌਣ ਵੱਡੇ ਸੀਨੀਅਰ ਅਧਿਕਾਰੀ ਨੇ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਇੱਕ ਲਿਸਟ ਤਿਆਰ ਕੀਤੀ ਜਾ ਰਹੀ ਹੈ। ਹੁਣ Krishnu ਨੂੰ ਸਾਹਮਣੇ ਬਿਠਾ ਕੇ ਉਹ ਡਾਇਰੀ ਦਿਖਾਈ ਜਾਏਗੀ ਕਿ ਇਹ ਬੰਦਾ XYZ ਬੰਦਾ ਜਿਹੜਾ IPS officer ਹੈ ਜਾਂ IAS ਅਫਸਰ ਹੈ, ਇਹ ਤੁਹਾਨੂੰ ਕਿਉਂ ਜਾਣਦਾ ਹੈ, ਕਿਸ ਤਰ੍ਹਾਂ ਜਾਣਦਾ ਹੈ, ਤੁਹਾਡੇ ਰਿਲੇਸ਼ਨ ਕੀ ਹੈ, ਤੁਹਾਡੇ ਨਾਲ ਕੀ ਕੰਮ ਹੈਗਾ, ਕੀ ਕੰਮ ਤੁਸੀਂ ਕਰਾਇਆ ਹੈ, ਤੋਂ ਕਿਸ ਤਰ੍ਹਾਂ ਦੀ ਚੀਜ਼ਾਂ ਹੋਈਆਂ। ਕਿਉਂਕਿ ਜਿਹੜੇ ਬੈਂਕ ਅਕਾਊਂਟਸ ਖੰਗਾਲੇ ਗਏ ਨੇ Krishnu ਦੇ, ਜਿਹੜੀ ਜਾਣਕਾਰੀ ਸਾਡੇ ਕੋਲ ਐਕਸਕਲੂਸਿਵ ਮੌਜੂਦ ਹੈ, ਉਹਦੇ ਵਿੱਚ ਵੀ ਕਈ ਟ੍ਰਾਂਜੈਕਸ਼ਨਸ ਦੀ ਗੱਲ ਆ ਰਹੀ ਹੈ ਕਿ ਕਿੱਥੇ-ਕਿੱਥੇ ਪੈਸੇ ਕਿਹੜੇ-ਕਿਹੜੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤੇ ਗਏ, ਔਰ ਉਹ ਅਕਾਊਂਟਸ ਨੰਬਰ ਜਿਹੜੇ ਹੈਗੇ ਉਹ CBI ਦੇ ਕੋਲ ਹੁਣ ਆ ਚੁੱਕੇ ਨੇ। ਹੁਣ ਉਹ ਅਕਾਊਂਟਸ ਨੰਬਰ ਕਿਹੜੇ ਅਫਸਰ ਦੇ ਨੇ, ਕਿਹਨੂੰ ਪੈਸਾ ਟ੍ਰਾਂਸਫਰ ਕੀਤਾ, ਕਿਹੜੇ ਥਾਂ ਤੋਂ ਇਹ ਪੈਸਾ ਆਇਆ ਔਰ ਪੈਸਾ ਵੀ ਲੱਖਾਂ ਦੀ ਹੈ, ਇਹ ਨਹੀਂ ਹੈ ਕਿ ਹਜ਼ਾਰਾਂ ਦੀ ਗਿਣਤੀ 'ਚ, ਪੈਸਾ ਵੀ ਲੱਖਾਂ ਦੀ।
ਬਿਲਕੁਲ ਉਸੇ ਪੁਆਇੰਟ ਤੇ ਮਨੋਜ ਮੈਂ ਆ ਰਹੀ ਸੀ, ਕਿਉਂਕਿ ਇੱਕ ਇਸ ਦੇ ਸਭ ਦੇ ਵਿਚਾਲੇ ਇੱਕ ਬਹੁਤ ਅਹਿਮ ਕੜੀ ਹੈ।
ਹੂੰ
ਉਹ ਸਾਰੇ ਲੋਕ ਜਿਸ ਨੂੰ ਅਸੀਂ ਮੰਨ ਰਹੇ ਹਾਂ, ਉਹ ਸੰਭਵਤਾ 100% ਹੈ ਕਿ ਬਹੁਤ ਸਾਰੇ ਹੋਰ ਵੀ ਲੋਕ ਹੋਣਗੇ ਜਿਹੜੇ ਕਿ ਇਸ ਤਰੀਕੇ ਸ਼ਿਕਾਰ ਹੋਏ ਹੋਣਗੇ ਜਾਂ ਫਿਰ ਜਿਨ੍ਹਾਂ ਤੋਂ ਰਿਸ਼ਵਤ ਲਈ ਗਈ ਹੋਏਗੀ ਜਾਂ ਮੰਗੀ ਗਈ ਹੋਏਗੀ, ਉਹ ਅਜੇ ਪੁੱਛਤਾ ਉਹਨਾਂ ਨੇ ਕਰਨੀ ਹੋਏਗੀ।
ਹੂੰ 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 ਹੂੰ
ਉਹ ਬਹੁਤ ਅਹਿਮ ਕੜੀ ਹੈ। Krishnu ਤੋਂ ਜਿੱਥੇ ਵੱਡੇ ਅਧਿਕਾਰੀਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਤਾਂ ਇਹ ਵੀ ਹੋ ਸਕਦਾ ਹੈ ਕਿ ਪੁਲਿਸ ਤੱਕ ਪਹਿਲਾਂ ਹੀ ਪਹੁੰਚ ਹੋ ਰਹੀ ਹੋਵੇ ਉਹਨਾਂ ਲੋਕਾਂ ਦੀ ਜਿਹੜੇ ਇਸ ਸਾਰੇ ਉਸ ਦਾ ਸ਼ਿਕਾਰ ਹੋਏ ਨੇ ਰਿਸ਼ਵਤਖੋਰੀ ਦਾ। ਮਨੋਜ।
ਦੇਖੋ ਗੁਰਜੋਤ, ਕਿਉਂਕਿ ਕਈ ਇਸ ਤਰ੍ਹਾਂ ਦੇ ਲੋਕ ਵੀ ਹੁਣ ਸਾਹਮਣੇ ਆਣਗੇ, ਕਿਉਂਕਿ ਜਿਹੜਾ ਆਕਾਸ਼ ਬੱਤਾ ਨੇ CBI ਤੋਂ ਪਹੁੰਚ ਕੀਤੀ, ਉੱਥੇ ਕੰਪਲੇਂਟ ਦਿੱਤੀ, ਪ੍ਰੂਫ ਦਿੱਤੇ, ਤੇ ਕਈ ਲੋਕ ਇਸ ਤਰ੍ਹਾਂ ਦੇ ਵੀ ਆ ਸਕਦੇ ਸਾਹਮਣੇ ਜੋ ਕਿ ਕਈ ਸੀਨੀਅਰ ਅਫਸਰਾਂ ਦੇ ਸ਼ਿਕਾਰ ਹੋਣ ਜਾਂ ਉਹਨਾਂ ਤੋਂ ਕਿਸੇ ਤਰ੍ਹਾਂ ਦੀ ਰਿਸ਼ਵਤ ਮੰਗੀ ਜਾਂਦੀ ਹੈ।
ਹੂੰ
ਫਿਲਹਾਲ ਇਸ ਤਰ੍ਹਾਂ ਦਾ ਕੋਈ ਖੁਲਾਸਾ CBI ਨੇ ਨਹੀਂ ਕੀਤਾ ਹੈ ਕਿ ਕੋਈ ਕੰਪਲੇਂਟ ਆਈ ਹੈ, ਲੇਕਿਨ ਇਸ ਮਾਮਲੇ 'ਚ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਕਈ ਜਿਹੜੇ ਸੋਰਸਿਸ, ਕਈ ਜਿਹੜੀ ਚੀਜ਼ਾਂ ਨੇ, ਖਾਸ ਤੌਰ ਤੇ ਵਿਚੋਲੀਏ ਦਾ ਜਿਹੜਾ ਰਿਲੇਸ਼ਨ ਹੈ ਕਈ ਅਫਸਰਾਂ ਦੇ ਨਾਲ ਸਾਹਮਣੇ ਆ ਰਿਹਾ ਹੈ, ਔਰ ਇਹ ਬਹੁਤ ਅਹਿਮ ਕੜੀ ਹੋ ਜਾਂਦੀ ਹੈ ਔਰ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਇੱਕ ਆਮ Krishnu ਸ਼ਾਰਦਾ, ਉਹਦੇ ਲਿੰਕ ਜਿਹੜੇ ਹੈ ਉਹ ਵੱਡੇ ਅਫਸਰਾਂ ਦੇ ਨਾਲ ਸਿੱਧੇ ਹੈ।
ਹੂੰ ਹੂੰ
ਦੇਖੋ, ਹੁਣ ਇਹਦੇ 'ਚ ਸ਼ੱਕ ਦੀ ਸੂਈ ਤਾਂ ਪਹਿਲਾ ਦਿਨ ਹੀ ਘੁੰਮਦੀ ਨਜ਼ਰ ਆ ਰਹੀ ਸੀ ਜਦ ਪੁੱਛਗਿੱਛ ਹੋਈ ਸੀ, ਔਰ ਉਸ ਤੋਂ ਬਾਅਦ ਜਦ CBI ਨੇ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ ਕੀਤੀ, ਹਰਚਰਨ ਸਿੰਘ ਭੁੱਲਰ ਦੇ ਘਰ ਤੋਂ ਕੀ ਰਿਕਵਰ ਹੋਇਆ, ਸ਼ਾਰਦਾ ਦਾ, Krishnu ਸ਼ਾਰਦਾ ਦਾ ਕੀ ਰਿਲੇਸ਼ਨ ਸੀਗਾ, ਕਿਉਂਕਿ ਇਹਦੇ ਵਿੱਚ ਅਸੀਂ ਪਹਿਲਾ ਦਿਨ ਹੀ ਕਿਹਾ ਸੀਗਾ ਕਿ Krishnu ਇੱਕ ਬਹੁਤ ਅਹਿਮ ਇਸ ਪੂਰੇ ਮਾਮਲੇ ਦੇ ਵਿੱਚ ਕੜੀ ਹੈ, ਔਰ ਇੱਕ ਹੀ ਨਹੀਂ ਬਲਕਿ ਕਈ ਇਸ ਤਰ੍ਹਾਂ ਦੇ ਅਫਸਰ ਹੋ ਸਕਦੇ ਨੇ ਜੋ ਕਿ ਇਹਦੇ ਸੰਪਰਕ ਸੀਗੇ।
ਹੂੰ ਹੂੰ ਜੀ ਜੀ ਹੂੰ ਹੂੰ
ਜੇਕਰ ਇਹਦੇ ਸੰਪਰਕ ਸੀਗੇ ਤੇ ਉਹਨਾਂ ਦੇ ਵਾਸਤੇ ਇਹ ਕੀ ਕੰਮ ਕਰਦਾ ਸੀ, ਉਹਨਾਂ ਲਈ ਕੀ ਕਰਦਾ ਸੀਗਾ, ਉਹਨਾਂ ਨੂੰ ਕਿਸ ਤਰ੍ਹਾਂ ਦੀ ਚੀਜ਼ਾਂ ਪ੍ਰੋਵਾਈਡ ਕਰਦਾ ਸੀ, ਕਿਸ ਤਰ੍ਹਾਂ ਦੀ ਆਪਸੀ ਰਿਲੇਸ਼ਨ ਸੀ, ਇਹ ਬਹੁਤ ਸਾਰੀ ਚੀਜ਼ਾਂ ਹੈ ਜਿਸ ਨੂੰ ਲੈ ਕੇ ਹੁਣ ਪੁਆਇੰਟ ਟੂ ਪੁਆਇੰਟ ਇਹਨੂੰ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਏਗੀ।
ਹੂੰ ਠੀਕ ਹੈ ਜੀ। ਹੂੰ
ਔਰ ਇਹ ਵੀ ਸੋਰਸਿਸ ਜਾਣਕਾਰੀ ਦੇ ਰਹੇ ਹਨ ਕਿ ਇਸ ਨੂੰ ਸਰਕਾਰੀ ਗਵਾਹ ਵੀ ਬਣਾ ਸਕਦੀ ਹੈ CBI. ਜੇਕਰ ਸਰਕਾਰੀ ਗਵਾਹ ਇਸ ਨੂੰ ਬਣਾਇਆ ਤਾਂ ਬਹੁਤ ਸਾਰੇ ਅਫਸਰ ਇਹਦੇ ਵਿੱਚ ਨੱਪ ਸਕਦੇ ਹੈ, ਬਹੁਤ ਅਫਸਰਾਂ ਦੇ ਨਾਂ ਸਾਹਮਣੇ ਆ ਸਕਦੇ ਹੈ, ਜਿਸ ਨੂੰ ਲੈ ਕੇ ਹੁਣ CBI ਦੀ ਇੱਕ ਪੂਰੀ ਟੀਮ ਇਸ ਪੂਰੇ ਮਾਮਲੇ ਨੂੰ ਲੈ ਕੇ ਕੰਮ ਕਰ ਰਹੀ ਹੈ, ਇਸ ਪੂਰੇ ਮਾਮਲੇ ਨੂੰ ਲੈ ਕੇ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ।
ਹੂੰ ਠੀਕ ਹੈ ਜੀ
ਜੀ।
ਜੀ, ਸ਼ੁਕਰੀਆ ਬਹੁਤ ਬਹੁਤ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ 9 ਦਿਨ ਦਾ ਰਿਮਾਂਡ Krishnu ਸ਼ਾਰਦਾ ਦਾ ਮਿਲਿਆ ਹੈ ਔਰ ਹੁਣ ਇਸ ਤੋਂ ਸੁਭਾਵਿਕ ਤੌਰ ਤੇ 9 ਦਿਨ ਪੁੱਛਗਿੱਛ ਹੋਏਗੀ, ਜਿਸ ਤੋਂ ਬਾਅਦ ਖੁਲਾਸੇ ਹੋਣਗੇ।